ਇੱਕ ਪੁਰਾਣੀ ਕਹਾਵਤ ਆ, "If you want to grow, disappear for a while." ਇਸ ਦਾ ਮਤਲਬ ਆ ਕਿ ਜੇ ਤੁਸੀਂ ਆਪਣੇ ਆਪ ਨੂੰ ਬਿਹਤਰ ਬਣਾਉਣਾ ਚਾਹੁੰਦੇ ਹੋ, ਤਾਂ ਕੁਝ ਸਮੇਂ ਲਈ ਦੁਨੀਆ ਤੋਂ ਦੂਰ ਹੋ ਜਾਓ। ਕਲਪਨਾ ਕਰੋ, ਜੇ ਤੁਸੀਂ ਹਰ ਪਾਸੇ ਤੋਂ ਅਚਾਨਕ ਗਾਇਬ ਹੋ ਜਾਂਦੇ ਹੋ, ਸੋਸ਼ਲ ਮੀਡੀਆ ਤੋਂ, ਦੋਸਤਾਂ ਤੋਂ, ਹਰ ਪਾਸਿਓਂ ਤੁਸੀਂ ਗਾਇਬ ਹੋ ਜਾਂਦੇ ਹੋ, ਤਾਂ ਲੋਕ ਤੁਹਾਡੇ ਬਾਰੇ ਕੀ ਸੋਚਣਗੇ? ਕੀ ਤੁਸੀਂ ਹਾਰ ਮੰਨ ਲਈ? ਕੀ ਤੁਸੀਂ ਰੁਕ ਗਏ ਹੋ? ਜਾਂ ਸ਼ਾਇਦ ਤੁਸੀਂ ਚੁੱਪਚਾਪ ਕੁਝ ਵੱਡਾ ਬਣਾ ਰਹੇ ਹੋ? ਅੱਜ ਕੱਲ੍ਹ ਦੀ ਦੁਨੀਆ ਵਿੱਚ ਜਿੱਥੇ ਹਰ ਬੰਦਾ ਆਪਣਾ ਪ੍ਰਾਈਵੇਸੀ, ਆਪਣਾ ਜੀਵਨ ਸਟਾਈਲ ਸੋਸ਼ਲ ਮੀਡੀਆ ਤੇ ਪੋਸਟ ਕਰ ਰਿਹਾ, ਤੇ ਮੈਂ ਇੱਥੇ ਦੱਸਣ ਆਇਆ ਕਿ ਕਿਵੇਂ ਇਹ ਗਾਇਬ ਹੋ ਜਾਣਾ ਵਾਲਾ ਕਦਮ ਤੁਹਾਡੀ ਜ਼ਿੰਦਗੀ ਦਾ ਸਭ ਤੋਂ ਵਧੀਆ ਤੇ ਕਾਮਯਾਬ ਕਦਮ ਬਣ ਸਕਦਾ। ਕਿਵੇਂ ਤੁਸੀਂ ਚੁੱਪ ਰਹਿ ਕੇ ਦੁਨੀਆ ਨੂੰ ਹੈਰਾਨ ਕਰ ਸਕਦੇ ਹੋ। ਮੈਂ ਇਹ ਗੱਲ ਸਿਰਫ ਹਵਾ 'ਚ ਨਹੀਂ ਕਹਿ ਰਿਹਾ, ਮੈਂ ਖੁਦ ਕਰਕੇ ਦੇਖਿਆ। ਜੇ ਤੁਸੀਂ ਵੀ ਕਿਤੇ ਰੁਕਿਆ ਹੋਇਆ ਮਹਿਸੂਸ ਕਰ ਰਹੇ ਹੋ, ਜੇ ਤੁਹਾਨੂੰ ਲੱਗਦਾ ਕਿ ਤੁਹਾਡੀ ਪ੍ਰੋਗਰੈਸ ਰੁਕ ਗਈ ਆ, ਤਾਂ ਇਹ ਵੀਡੀਓ ਤੁਹਾਡੇ ਲਈ ਉਹ ਚਾਬੀ ਆ ਜੋ ਤੁਹਾਡਾ ਲੌਕ ਖੋਲ੍ਹ ਸਕਦੀ ਆ। ਤੁਸੀਂ ਸੋਚ ਰਹੇ ਹੋਵੋਗੇ ਕਿ ਇਹ ਸਿਰਫ ਮੇਰੀ ਕਹਾਣੀ ਆ। ਇਸ ਦੁਨੀਆ ਵਿੱਚ ਅਜਿਹੇ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੇ ਇਹ ਸਾਰੀ ਸਟ੍ਰੈਟਜੀ ਵਰਤੀ। ਮੈਂ ਤੁਹਾਨੂੰ ਬਹੁਤ ਮਸ਼ਹੂਰ ਦੋ ਪਰਸਨੈਲਿਟੀ ਦੀ ਐਗਜ਼ਾਮਪਲ ਦਿੰਨਾ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ ਸ਼ਾਹਰੁਖ ਖਾਨ ਦੀ। ਸੰਨ ਦੋ ਹਜ਼ਾਰ ਅਠਾਰਾਂ ਦੇ ਵਿੱਚ ਜਦੋਂ ਉਹਨਾਂ ਦੀ ਫਿਲਮ ਜ਼ੀਰੋ ਬਾਕਸ ਆਫਿਸ ਤੇ ਕੋਈ ਜ਼ਿਆਦਾ ਕਮਾਈ ਨਹੀਂ ਕਰ ਸਕੀ, ਤਾਂ ਉਹਨਾਂ ਨੇ ਅਚਾਨਕ ਫਿਲਮਾਂ ਤੋਂ ਬ੍ਰੇਕ ਲੈ ਲਿਆ। ਅਗਲੇ ਚਾਰ ਸਾਲ ਲਈ ਗਾਇਬ ਹੋ ਗਏ। ਨਾ ਕੋਈ ਫਿਲਮ, ਨਾ ਕਦੇ ਜ਼ਿਆਦਾ ਲੋਕਾਂ ਸਾਹਮਣੇ ਆਉਣਾ। ਲੋਕਾਂ ਨੇ ਉਹਨਾਂ ਨੂੰ ਕਿੰਗ ਆਫ ਬਾਲੀਵੁੱਡ ਕਹਿਣਾ ਬੰਦ ਕਰ ਦਿੱਤਾ। ਹਰ ਪਾਸੇ ਇਹ ਚਰਚਾ ਹੋਣ ਲੱਗੀ ਕਿ ਉਹਨਾਂ ਦਾ ਨਾਮ ਹੁਣ ਬਿਲਕੁਲ ਖਤਮ ਹੋ ਗਿਆ। ਪਰ ਸਵਾਲ ਇਹ ਉੱਠਦਾ ਕਿ ਸ਼ਾਹਰੁਖ ਖਾਨ ਉਸ ਟਾਈਮ ਕੀ ਕਰ ਰਹੇ ਸੀ? ਉਹ ਚੁੱਪਚਾਪ ਆਪਣੇ ਆਪ ਨੂੰ ਨਵੇਂ ਸਿਰੇ ਤੋਂ ਬਣਾ ਰਿਹਾ ਸੀ, ਆਪਣੇ ਪਰਿਵਾਰ ਨਾਲ ਸਮਾਂ ਬਿਤਾ ਰਿਹਾ ਸੀ, ਨਵੀਆਂ ਕਹਾਣੀਆਂ ਪੜ੍ਹ ਰਿਹਾ ਸੀ ਤੇ ਆਪਣੇ ਆਪ ਨੂੰ ਅੰਦਰੋਂ ਮਜ਼ਬੂਤ ਬਣਾ ਰਿਹਾ ਸੀ। ਉਹ ਪਿੱਛੇ ਬੈਠ ਕੇ ਕੰਮ ਕਰ ਰਿਹਾ ਸੀ ਜਦੋਂ ਦੁਨੀਆ ਸੋਚ ਰਹੀ ਸੀ ਕਿ ਉਹ ਹੁਣ ਹਾਰ ਮੰਨ ਚੁੱਕੇ ਨੇ। ਦੋ ਹਜ਼ਾਰ ਤੇਈ ਦੇ ਵਿੱਚ ਫਿਰ ਉਹ ਵਾਪਸ ਆਇਆ ਸਿਰਫ ਇੱਕ ਫਿਲਮ ਦੇ ਨਾਲ, ਉਹ ਸੀ ਪਠਾਨ। ਫਿਰ ਇੱਕ ਹੋਰ ਫਿਲਮ ਆਈ ਜਵਾਨ। ਇਹਨਾਂ ਫਿਲਮਾਂ ਨੇ ਬਾਕਸ ਆਫਿਸ ਤੇ ਰਿਕਾਰਡ ਤੋੜ ਦਿੱਤੇ। ਇਹਨਾਂ ਨੇ ਸਾਬਤ ਕਰ ਦਿੱਤਾ ਕਿ ਉਹਨਾਂ ਦੀ ਖਾਮੋਸ਼ੀ ਉਹਨਾਂ ਦੀ ਕਮਜ਼ੋਰੀ ਨਹੀਂ, ਕਿ ਬਹੁਤ ਵੱਡੀ ਤਾਕਤ ਸੀ ਉਹਨਾਂ ਦੀ। ਉਹ ਇੱਕ ਖਿਡਾਰੀ ਬਣ ਕੇ ਵਾਪਸ ਆਏ, ਉਹ ਇੱਕ ਅਜਿਹੀ ਤਾਕਤ ਬਣ ਕੇ ਵਾਪਸ ਆਏ ਕਿ ਜਿਨ੍ਹਾਂ ਨੂੰ ਰੋਕਣਾ ਮੁਸ਼ਕਲ ਸੀ, ਤੇ ਉਹਨਾਂ ਨੇ ਸਾਰੀ ਦੁਨੀਆ ਨੂੰ ਹੈਰਾਨ ਕਰ ਦਿੱਤਾ। ਤੇ ਇਸੇ ਤਰ੍ਹਾਂ ਦੀ ਸੇਮ ਕਹਾਣੀ ਆ ਐਮ ਐਸ ਧੋਨੀ ਦੀ। ਇੱਕ ਸਮੇਂ ਤੇ ਉਹ ਕੈਪਟਨ ਸੀ ਇੰਡੀਅਨ ਟੀਮ ਦਾ, ਬਹੁਤ ਲੈਜੈਂਡਰੀ ਕੈਪਟਨ ਸੀ। ਉਹਨਾਂ ਨੇ ਦੋ ਹਜ਼ਾਰ ਉੱਨੀ ਦੇ ਵਿੱਚ ਇੰਟਰਨੈਸ਼ਨਲ ਕ੍ਰਿਕਟ ਤੋਂ ਬ੍ਰੇਕ ਲੈ ਲਿਆ। ਉਹ ਸਭ ਦੀਆਂ ਨਜ਼ਰਾਂ ਵਿੱਚੋਂ ਦੂਰ ਹੋ ਗਏ। ਸੋਸ਼ਲ ਮੀਡੀਆ ਤੇ ਨਾ ਕੋਈ ਪੋਸਟ ਤੇ ਨਾ ਕੋਈ ਇੰਟਰਵਿਊ। ਲੋਕਾਂ ਨੇ ਸੋਚਿਆ ਕਿ ਉਹ ਰਿਟਾਇਰ ਹੋ ਜਾਣਗੇ, ਪਰ ਉਹ ਚੁੱਪਚਾਪ ਆਪਣੇ ਆਪ ਨੂੰ ਤਿਆਰ ਕਰ ਰਹੇ ਸੀ, ਆਈ ਪੀ ਐਲ ਲਈ ਅਭਿਆਸ ਕਰ ਰਹੇ ਸੀ, ਆਪਣੇ ਸਿਹਤ ਸਰੀਰ ਤੇ ਕੰਮ ਕਰ ਰਹੇ ਸੀ। ਜਦੋਂ ਉਹ ਚੇਨਈ ਸੁਪਰ ਕਿੰਗ ਲਈ ਵਾਪਸ ਆਏ, ਉਹਨਾਂ ਦੀ ਲੀਡਰਸ਼ਿਪ, ਉਹਨਾਂ ਦੀ ਕਾਮਨੈਸ ਸਭ ਕੁਝ ਪਹਿਲਾਂ ਨਾਲੋਂ ਜ਼ਿਆਦਾ ਪਾਵਰਫੁਲ ਸੀ। ਉਹਨਾਂ ਦੀ ਖਾਮੋਸ਼ੀ ਨੇ ਉਹਨਾਂ ਨੂੰ ਹੋਰ ਵੀ ਮਜ਼ਬੂਤ ਬਣਾ ਦਿੱਤਾ ਤੇ ਉਹ ਚਾਲੀ ਸਾਲ ਤੋਂ ਵੱਧ ਉਮਰ ਵਿੱਚ ਵੀ ਆਪਣੀ ਟੀਮ ਨੂੰ ਜਿਤਾ ਕੇ ਇਤਿਹਾਸ ਬਣਾ ਗਏ। ਪਰ ਸਭ ਤੋਂ ਵੱਡਾ ਸਵਾਲ ਇਹ ਆ ਕਿ ਇਹ ਕਰਨਾ ਕਿਵੇਂ ਆ? ਸਟੈਪ ਨੰਬਰ ਪਹਿਲਾ, ਟਾਰਗੇਟ ਐਂਡ ਵਾਈ। ਸਭ ਤੋਂ ਪਹਿਲਾਂ ਆਪਣੇ ਆਪ ਨੂੰ ਸਵਾਲ ਪੁੱਛੋ ਕਿ ਮੈਂ ਗਾਇਬ ਕਿਉਂ ਹੋ ਰਿਹਾ? ਕਿ ਤੁਸੀਂ ਆਪਣੇ ਸੋਸ਼ਲ ਮੀਡੀਆ ਤੋਂ ਥੱਕ ਗਏ ਹੋ ਜਾਂ ਫਿਰ ਤੁਹਾਡਾ ਕੋਈ ਆਪਣਾ ਪ੍ਰੋਪਰ ਗੋਲ ਹੈ ਤੇ ਤੁਸੀਂ ਕਰਨਾ ਕੀ ਚਾਹੁੰਦੇ ਹੋ? ਕਾਮਯਾਬੀ, ਸ਼ੋਹਰਤ, ਪੈਸਾ, ਠੀਕ ਆ, ਪਰ ਕਿਉਂ? ਆਪਣੇ ਆਪ ਨੂੰ ਇਹ ਸਵਾਲ ਪੁੱਛੋ। ਜਦੋਂ ਤੁਹਾਡੀ ਕਿਉਂ ਕਲੀਅਰ ਹੋ ਜੂਗੀ ਤਾਂ ਗਾਇਬ ਹੋਣਾ ਇੱਕ ਬ੍ਰੇਕ ਨਹੀਂ ਹੋਊਗੀ, ਇਹ ਤੁਹਾਡੀ ਸਟ੍ਰੈਟਜੀ ਦਾ ਇੱਕ ਪਹਿਲਾ ਕਦਮ ਹੋਊਗਾ। ਸਟੈਪ ਨੰਬਰ ਦੋ, ਡਿਸਕਨੈਕਟ। ਹੁਣ ਸਭ ਤੋਂ ਔਖਾ ਕਦਮ, ਸੋਸ਼ਲ ਮੀਡੀਆ ਤੋਂ ਡਿਸਕਨੈਕਟ ਹੋਣਾ। ਮੈਂ ਜਾਣਦਾ, ਇੰਸਟਾਗ੍ਰਾਮ ਖੋਲ੍ਹਿਆ ਤੇ ਸਮਾਂ ਖਤਮ। ਨੈਟਫਲਿਕਸ ਨੇ ਘਰ ਦੇ ਸੀ ਈ ਓ ਨੂੰ ਬਹੁਤ ਜ਼ਿਆਦਾ ਆਲਸੀ ਬਣਾ ਦਿੱਤਾ, ਪਰ ਇਹ ਸਭ ਤੋਂ ਜ਼ਿਆਦਾ ਜ਼ਰੂਰੀ ਆ। ਤੁਹਾਨੂੰ ਡਿਸਕਨੈਕਟ ਹੋਣਾ ਪੈਣਾ, ਤੁਹਾਨੂੰ ਇਹ ਚੀਜ਼ਾਂ ਧਿਆਨ ਭਟਕਾਉਣ ਵਾਲੀ ਹਰ ਇੱਕ ਚੀਜ਼ ਤੋਂ ਦੂਰ ਹੋਣਾ ਪੈਣਾ। ਇੱਕ ਗੱਲ ਹਮੇਸ਼ਾ ਯਾਦ ਰੱਖੋ, ਤੁਸੀਂ ਗਾਇਬ ਹੋ ਰਹੇ ਹੋ ਦੂਜਿਆਂ ਲਈ ਨਹੀਂ, ਤੁਸੀਂ ਆਪਣੇ ਲਈ ਗਾਇਬ ਹੋ ਰਹੇ ਹੋ। ਤੁਸੀਂ ਕੁਝ ਵੱਡਾ ਕਰਨਾ ਹੈ, ਤੁਸੀਂ ਕਾਮਯਾਬ ਬਣਨਾ ਹੈ ਆਪਣੀ ਜ਼ਿੰਦਗੀ ਵਿੱਚ। ਇਹ ਉਹ ਸਮਾਂ ਜਦੋਂ ਤੁਸੀਂ ਆਪਣੇ ਆਪ ਨੂੰ ਸੁਣਨਾ, ਤੁਸੀਂ ਆਪਣੇ ਆਪ ਨੂੰ ਸਮਝਣਾ। ਸਟੈਪ ਨੰਬਰ ਤੀਜਾ, ਪਲਾਨ। ਜਦੋਂ ਤੁਸੀਂ ਇਹਨਾਂ ਸਾਰੀਆਂ ਚੀਜ਼ਾਂ ਤੋਂ ਦੂਰ ਹੋ ਤਾਂ ਤੁਸੀਂ ਇੱਕ ਪਲਾਨ ਬਣਾਓ। ਤੁਸੀਂ ਬਹੁਤ ਸਾਰੀਆਂ ਵੀਡੀਓ ਦੇਖੀਆਂ ਹੋਣਗੀਆਂ, ਪਰ ਕੀ ਤੁਸੀਂ ਕਦੇ ਆਪਣੇ ਲਈ ਸਟ੍ਰੈਟਜੀ ਬਣਾਈ? ਸੋਚੋ ਕਰਨਾ ਕੀ ਆ, ਕਿਹੜਾ ਹੁਨਰ ਸਿੱਖਣਾ ਪਊਗਾ ਤੁਹਾਨੂੰ ਆਪਣੀ ਜ਼ਿੰਦਗੀ ਵਿੱਚ ਕਾਮਯਾਬ ਹੋਣ ਲਈ ਤੇ ਇਸ ਵਿੱਚ ਕਿੰਨਾ ਸਮਾਂ ਲੱਗੂਗਾ। ਤੁਹਾਡੀ ਸਟ੍ਰੈਟਜੀ ਉਹ ਹੋਣੀ ਚਾਹੀਦੀ ਆ ਜੋ ਤੁਹਾਡੇ ਅੱਜ ਦੇ ਕੰਮ ਨੂੰ ਤੁਹਾਡੇ ਭਵਿੱਖ ਦੇ ਜ਼ਿੰਦਗੀ ਵਿੱਚ ਸੁਧਾਰ ਲਈ ਕੰਮ ਆਵੇ। ਸਿਰਫ ਇਸ ਨੂੰ ਇਕੱਲਾ ਸੋਚਣਾ ਨਹੀਂ, ਇਸ ਨੂੰ ਅਸਲ ਵਿੱਚ ਕਰਨ ਲਈ ਇਸ ਤੇ ਕੰਮ ਵੀ ਕਰੋ। ਸਟੈਪ ਨੰਬਰ ਚਾਰ, ਐਗਜ਼ੀਕਿਊਟ। ਬਸ ਹੁਣ ਜੋ ਤੁਸੀਂ ਸੋਚਿਆ ਉਸ ਨੂੰ ਕਰਨ ਲੱਗ ਜਾਓ, ਪੂਰੀ ਤਾਕਤ ਨਾਲ ਕਰਨ ਲੱਗ ਜਾਓ, ਬਿਨਾਂ ਰੁਕੇ, ਬਿਨਾਂ ਕਿਸੇ ਨੂੰ ਦੱਸੇ, ਨਾ ਕੋਈ ਪੋਸਟ ਪਾਏ। ਤੁਹਾਨੂੰ ਕਿਸੇ ਨੂੰ ਵੀ ਦੱਸਣ ਦੀ ਲੋੜ ਨਹੀਂ ਕਿ ਤੁਸੀਂ ਕੀ ਕਰ ਰਹੇ ਹੋ। ਜੇ ਤੁਸੀਂ ਦੋ ਘੰਟੇ ਕੋਡਿੰਗ ਸਿੱਖਣੀ ਆ ਤਾਂ ਸਿੱਖੋ, ਦੋ ਘੰਟੇ ਜਿੰਮ ਜਾਣਾ ਤਾਂ ਜਾਓ, ਜੇ ਕਿਤਾਬ ਪੜ੍ਹਨੀ ਆ ਤਾਂ ਪੜ੍ਹੋ। ਇਸ ਸਮੇਂ ਕਿਸੇ ਨੂੰ ਕੁਝ ਵੀ ਦੱਸਣਾ ਤੁਹਾਡੇ ਲਈ ਜ਼ਿਆਦਾ ਮਹੱਤਵਪੂਰਨ ਨਹੀਂ ਹੈਗਾ, ਕਿਉਂਕਿ ਤੁਸੀਂ ਸਭ ਕੁਝ ਤੁਸੀਂ ਆਪਣੇ ਆਪ ਲਈ ਕਰ ਰਹੇ ਹੋ। ਤੁਸੀਂ ਕਿਸੇ ਨੂੰ ਸਾਬਤ ਕਰਨ ਲਈ ਕੁਝ ਨਹੀਂ ਕਰ ਰਹੇ। ਹਰ ਰੋਜ਼ ਥੋੜ੍ਹਾ ਥੋੜ੍ਹਾ ਤੇ ਇੱਕ ਦਿਨ ਤੁਸੀਂ ਦੇਖੋਗੇ ਤੇ ਤੁਸੀਂ ਕਿੰਨਾ ਇੰਪਰੂਵ ਹੋ ਗਏ ਹੋ। ਸਟੈਪ ਨੰਬਰ ਪੰਜ, ਰੀਅਪੀਅਰ। ਦੁਬਾਰਾ ਸਾਹਮਣੇ ਆਉਣਾ। ਵਾਪਸੀ ਜ਼ਰੂਰੀ ਨਹੀਂ ਹੁੰਦੀ, ਪਰ ਜਦੋਂ ਤੁਸੀਂ ਵਾਪਸ ਆਉਣਾ ਹੈ ਤਾਂ ਅਜਿਹਾ ਆਉਣਾ ਹੈ ਕਿ ਲੋਕ ਖੁਦ ਕਹਿਣ ਵੀ ਇਹ ਬੰਦਾ ਤਾਂ ਬਿਲਕੁਲ ਬਦਲ ਕੇ ਆਇਆ। ਇਹ ਤੁਹਾਡੀ ਪਾਈ ਹੋਈ ਸੋਸ਼ਲ ਮੀਡੀਆ ਤੇ ਇੱਕ ਪੋਸਟ ਨਾਲ ਨਹੀਂ ਹੋਊਗਾ, ਇਹ ਤੁਹਾਡਾ ਕੰਮ, ਤੁਹਾਡੀ ਮਿਹਨਤ ਦੇ ਸਦਕਾ ਇਹ ਸਭ ਕੁਝ ਪੋਸੀਬਲ ਹੋ ਸਕੂਗਾ, ਤੁਹਾਡੇ ਇੱਕ ਔਰੇ ਨਾਲ ਹੋਊਗਾ, ਕਿਉਂਕਿ ਤੁਸੀਂ ਇੰਨੇ ਬਦਲ ਚੁੱਕੇ ਹੋਵੋਗੇ ਕਿ ਤੁਹਾਡੇ ਆਪਣੇ ਪੁਰਾਣੇ ਦੋਸਤ ਵੀ ਤੁਹਾਡੇ ਤੋਂ ਹੈਰਾਨ ਹੋ ਜਾਣਗੇ।
ਇਹ ਪਲ ਤੁਹਾਡੀ ਸਾਰੀ ਮਿਹਨਤ ਦਾ ਇਨਾਮ ਹੋਊਗਾ। ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਇਹ ਬਹੁਤ ਹੀ ਸੱਚੀ ਗੱਲ ਆ ਵੀ ਗਾਇਬ ਹੋ ਜਾਓ, ਸਟ੍ਰੈਟਜੀ ਬਣਾਓ, ਇੱਕ ਪਲਾਨ ਬਣਾਓ, ਪਰ ਜਦੋਂ ਤੁਸੀਂ ਇਸ ਤੇ ਕੰਮ ਕਰਦੇ ਹੋ ਤਾਂ ਸਭ ਤੋਂ ਔਖਾ ਪਲ ਇਹ ਹੁੰਦਾ ਇਕੱਲਾਪਣ, ਕਿਉਂਕਿ ਜਦੋਂ ਤੁਸੀਂ ਆਪਣੇ ਆਪ ਨੂੰ ਦੁਨੀਆ ਤੋਂ ਕੱਟ ਲੈਂਦੇ ਹੋ ਤਾਂ ਇਕੱਲਾਪਣ ਤੁਹਾਨੂੰ ਬਹੁਤ ਮਹਿਸੂਸ ਹੋਊਗਾ। ਤੁਹਾਡੇ ਦਿਮਾਗ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਆਉਣਗੀਆਂ ਕਿ ਮੈਂ ਇਹ ਸਹੀ ਕਰ ਰਿਹਾ, ਕਿ ਇਸ ਨਾਲ ਮੈਨੂੰ ਕੋਈ ਫਾਇਦਾ ਹੋਊਗਾ। ਜਦੋਂ ਤੁਹਾਡੇ ਦੋਸਤ ਪਾਰਟੀਆਂ ਕਰ ਰਹੇ ਹੋਣਗੇ, ਸੋਸ਼ਲ ਮੀਡੀਆ ਤੇ ਮੌਜਾਂ ਕਰ ਰਹੇ ਹੋਣਗੇ ਤੇ ਤੁਸੀਂ ਘਰ ਬੈਠ ਕੇ ਆਪਣੇ ਹੁਨਰ ਤੇ ਕੰਮ ਕਰ ਰਹੇ ਹੋ, ਇੱਕ ਸਮੇਂ ਤੇ ਇਹ ਫੀਲ ਹੋਊਗਾ ਕਿ ਮੈਂ ਇਹ ਛੱਡ ਦੇਵਾਂ। ਪਰ ਇੱਕ ਗੱਲ ਯਾਦ ਰੱਖਿਓ, ਇਹ ਤੁਹਾਡਾ ਇਕੱਲਾਪਣ ਨਹੀਂ ਹੈਗਾ, ਇਹ ਤੁਹਾਡੇ ਬਦਲਣ ਦਾ ਸਮਾਂ। ਇੱਕ ਗੱਲ ਯਾਦ ਰੱਖਿਓ, ਜੇ ਤੁਹਾਨੂੰ ਵੀ ਕਦੇ ਇਹ ਮਹਿਸੂਸ ਹੁੰਦਾ ਤਾਂ ਯਾਦ ਰੱਖਿਓ, ਇਹ ਥੋੜ੍ਹੇ ਸਮੇਂ ਲਈ ਹੁੰਦਾ, ਇਹ ਤੁਹਾਡੇ ਭਵਿੱਖ ਲਈ ਇੱਕ ਇਨਵੈਸਟਮੈਂਟ ਆ। ਇਹ ਇਕੱਲਾਪਣ ਤੁਹਾਡੀ ਤਾਕਤ ਬਣ ਜਾਊਗਾ, ਇਹ ਤੁਹਾਨੂੰ ਆਪਣੇ ਆਪ ਤੇ ਯਕੀਨ ਕਰਨਾ ਸਿਖਾਊਗਾ। ਫਿਰ ਜਦੋਂ ਤੁਸੀਂ ਵਾਪਸ ਆਓਗੇ, ਤੁਸੀਂ ਸਿਰਫ ਇਕੱਲੇ ਨਹੀਂ ਹੋਵੋਗੇ, ਤੁਸੀਂ ਬਹੁਤ ਜ਼ਿਆਦਾ ਮਜ਼ਬੂਤ ਬਣ ਚੁੱਕੇ ਹੋਵੋਗੇ। ਇਸ ਸਾਰੀ ਯੋਜਨਾ ਨੂੰ, ਇੱਕ ਸਾਰੇ ਤਰੀਕੇ ਨੂੰ ਮੈਂ ਇੱਕ ਨਾਮ ਦਿੱਤਾ, ਇਸ ਨੂੰ ਮੈਂ ਕਹਿੰਦਾ ਮੈਕ ਮੋਡ। ਹੁਣ ਤੁਸੀਂ ਸੋਚੋਗੇ ਕਿ ਮੈਕ ਮੋਡ ਕੀ ਆ? ਇਹ ਉਹ ਸਮਾਂ ਇਹ ਉਹ ਸਮਾਂ ਜਿੱਥੇ ਤੁਸੀਂ ਪਿੱਛੇ ਬੈਠ ਕੇ ਕੰਮ ਕਰ ਰਹੇ ਹੁੰਦੇ ਹੋ, ਜਦੋਂ ਦੁਨੀਆ ਸੋਚ ਰਹੀ ਹੁੰਦੀ ਆ ਕਿ ਤੁਸੀਂ ਗਾਇਬ ਹੋ। ਇਹ ਉਹ ਸਮਾਂ ਜਦੋਂ ਤੁਸੀਂ ਆਪਣੇ ਆਪ ਨੂੰ ਬਿਹਤਰ ਬਣਾ ਰਹੇ ਹੋ, ਹੁਨਰ ਸਿੱਖ ਰਹੇ ਹੋ ਬਿਨਾਂ ਕਿਸੇ ਨੂੰ ਦੱਸੇ। ਇਹ ਮੈਂ ਕੀ ਪੋਸਟ ਕਰਾਂ ਵਾਲਾ ਮਾਈਂਡਸੈਟ ਨਹੀਂ, ਬਲਕਿ ਮੈਂ ਕੀ ਬਿਲਡ ਕਰਾਂ ਵਾਲਾ ਮਾਈਂਡਸੈਟ ਆ। ਇਹ ਚੁੱਪਚਾਪ ਕੰਮ ਕਰਨਾ ਤੇ ਜ਼ੋਰ ਨਾਲ ਨਤੀਜੇ ਦੇਣ ਵਾਲਾ ਮਾਈਂਡਸੈਟ ਆ। ਜਦੋਂ ਤੁਸੀਂ ਮਾਈਕ ਮੋਡ ਵਿੱਚ ਹੁੰਦੇ ਹੋ ਤਾਂ ਤੁਸੀਂ ਹਰ ਇੱਕ ਚੀਜ਼ ਨੂੰ ਦੇਖਦੇ ਹੋ, ਸਮਝਦੇ ਹੋ, ਪਰਖਦੇ ਹੋ। ਤੁਸੀਂ ਕੋਈ ਵੀ ਜਵਾਬ ਨਹੀਂ ਦਿੰਦੇ। ਇਹ ਸਿਰਫ ਇੱਕ ਪੜਾਅ ਨਹੀਂ, ਇਹ ਇੱਕ ਸੋਚ ਆ। ਤੇ ਜਦੋਂ ਤੁਸੀਂ ਇਸ ਮੋਡ ਵਿੱਚ ਆਉਂਦੇ ਹੋ ਤਾਂ ਤੁਹਾਡੀ ਵਾਪਸੀ ਸਿਰਫ ਇੱਕ ਵਾਪਸੀ ਨਹੀਂ, ਇਹ ਇੱਕ ਐਲਾਨ ਹੁੰਦਾ। ਹੁਣ ਫੈਸਲਾ ਤੁਹਾਡਾ ਕਿ ਤੁਸੀਂ ਵੀ ਇਸ ਦੌੜ ਵਿੱਚ ਭੱਜਦੇ ਰਹਿਣਾ ਚਾਹੁੰਦੇ ਹੋ, ਹਰ ਰੋਜ਼ ਸੋਸ਼ਲ ਮੀਡੀਆ ਤੇ ਸਾਬਤ ਕਰਦੇ ਰਹਿਣਾ ਚਾਹੁੰਦੇ ਹੋ, ਜਾਂ ਫਿਰ ਚੁੱਪਚਾਪ ਕੁਝ ਬਹੁਤ ਵੱਡਾ ਬਣਨਾ ਚਾਹੁੰਦੇ ਹੋ। ਜੇ ਤੁਸੀਂ ਵੀ ਮੈਕ ਮੋਡ ਵਿੱਚ ਆਉਣਾ ਚਾਹੁੰਦੇ ਹੋ ਤਾਂ ਕਮੈਂਟ ਸੈਕਸ਼ਨ ਵਿੱਚ ਮੈਕ ਮੋਡ ਔਨ ਜ਼ਰੂਰ ਲਿਖਿਓ। ਜੇ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਨਾ ਨਾ ਭੁੱਲਿਓ। ਸਾਡੇ YouTube channel HindiMotivation ਨੂੰ Subscribe ਕਰ ਲਿਓ ਤਾਂ ਜੋ ਅਜਿਹੀਆਂ ਹੋਰ ਵੀਡੀਓ ਤੁਸੀਂ ਮਿਸ ਨਾ ਕਰਿਓ। ਯਾਦ ਰੱਖਣਾ, ਜਦੋਂ ਤੁਸੀਂ ਵਾਪਸ ਆਓਗੇ ਤਾਂ ਤੁਸੀਂ ਸਿਰਫ ਨਾ ਪਛਾਣ ਵਾਲੇ ਲੋਕ ਜਾਂ ਉਹਨਾਂ ਇਨਸਾਨਾਂ ਵਿੱਚੋਂ ਨਹੀਂ ਹੋਵੋਗੇ, ਤੁਸੀਂ ਨਾ ਭੁੱਲੇ ਜਾਣ ਵਾਲੇ ਵੀ ਬਣ ਸਕਦੇ ਹੋ। ਜੇ ਤੁਸੀਂ ਇਸ ਟਾਈਮ ਤੱਕ ਵੀਡੀਓ ਦੇਖ ਚੁੱਕੇ ਹੋ ਤਾਂ ਮੇਰਾ ਦਿਲ ਮੰਨਦਾ ਕਿ ਤੁਸੀਂ ਆਪਣੇ ਕਰੀਅਰ ਪ੍ਰਤੀ, ਆਪਣੀ ਕਾਮਯਾਬੀ ਪ੍ਰਤੀ, ਆਪਣੇ ਕਰੀਅਰ ਪ੍ਰਤੀ ਬਹੁਤ ਜ਼ਿਆਦਾ ਗੰਭੀਰ ਹੋ ਤੇ ਤੁਸੀਂ ਇੱਕ ਦਿਨ ਦੁਨੀਆ ਦੇ ਉੱਤੇ ਆਪਣੀ ਛਾਪ ਜ਼ਰੂਰ ਛੱਡੋਗੇ। ਇਸ ਲਈ ਆਪਣੇ ਸੁਪਨਿਆਂ ਉੱਤੇ ਕੰਮ ਕਰਨਾ ਸ਼ੁਰੂ ਕਰ ਦਿਓ, ਕਿਉਂਕਿ ਇਹ ਤੁਹਾਡੇ ਸੁਪਨਿਆਂ ਲਈ ਇੱਕ ਬਹੁਤ ਵੱਡਾ ਨਿਵੇਸ਼ ਹੋਊਗਾ। ਅੱਜ ਦੀ ਇਸ ਵੀਡੀਓ ਵਿੱਚ ਸਿਰਫ ਇੰਨਾ ਹੀ। ਮੈਨੂੰ ਉਮੀਦ ਆ ਕਿ ਤੁਹਾਨੂੰ ਇਸ ਵੀਡੀਓ ਦੇ ਵਿੱਚ ਬਹੁਤ ਕੁਝ ਸਿੱਖਣ ਨੂੰ ਜ਼ਰੂਰ ਮਿਲਿਆ ਹੋਊਗਾ ਇਸ ਸਟ੍ਰੈਟਜੀ ਤੋਂ।
ਅਗਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਹੋਰ ਇੱਕ ਬਹੁਤ ਜ਼ਿਆਦਾ ਸ਼ਕਤੀਸ਼ਾਲੀ ਸਟ੍ਰੈਟਜੀ ਬਾਰੇ ਦੱਸੂੰਗਾ, ਜਿਸ ਨੂੰ ਮੈਂ ਸਾਇਲੈਂਟ ਸਕਸੈਸ ਵੀ ਕਹਿਣਾ। ਉਦੋਂ ਤੱਕ ਤੁਸੀਂ ਆਪਣੇ ਆਪ ਤੇ ਕੰਮ ਕਰਦੇ ਰਹੋ, ਗਾਇਬ ਹੋ ਜਾਓ ਤੇ ਵਾਪਸ ਆ ਕੇ ਸਭ ਨੂੰ ਹੈਰਾਨ ਕਰ ਦਿਓ। ਹੋਰ ਇਸੇ ਤਰ੍ਹਾਂ ਦੇ ਕੰਟੈਂਟ ਨੂੰ ਦੇਖਣ ਲਈ ਸਾਡੇ YouTube channel Himmatdiawaaz ਨੂੰ ਜਰੂਰ Subscribe ਕਰਕੇ ਜਾਇਓ। ਮਿਲਦੇ ਹਾਂ ਫਿਰ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।